PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਅੱਤਵਾਦੀਆਂ ਵੱਲੋਂ ਮਾਰੇ ਗਏ ਹਿੰਦੂ ਪਰਿਵਾਰਾਂ ਦੇ ਹਮਦਰਦੀ ਵਜੋਂ ਰਘੁਨਾਥ ਮੰਦਿਰ ਧਾਰੀਵਾਲ ਵਿਖੇ ਸਮੁੱਚੇ ਹਿੰਦੂ ਸੰਗਠਨਾਂ ਵੱਲੋਂ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਦੇ ਯੂਥ ਪ੍ਰਧਾਨ ਹਨੀ ਮਹਾਜਨ ਦੀ ਪ੍ਰਧਾਨਗੀ ਹੇਠ ਵਿਸ਼ੇਸ਼ ਇਕੱਤਰਤਾ ਹੋਈ, ਜਿਸ ਦੌਰਾਨ ਪਹਿਲਗਾਮ ਵਿੱਚ ਮਾਰੇ ਗਏ ਹਿੰਦੂਆਂ ਨਾਲ ਹਮਦਰਦੀ ਪ੍ਰਗਟ ਕਰਦੇ ਹੋਏ 2 ਮਿੰਟ ਦਾ ਮੌਨ ਰੱਖ ਕੇ ਸ਼ਰਧਾਂਜਲੀ ਦਿੱਤੀ ਗਈ। ਮੀਟਿੰਗ ਦੌਰਾਨ ਸਰਬਸੰਮਤੀ ਨਾਲ ਫੈਸਲਾ ਕੀਤਾ ਗਿਆ ਕਿ ਪਹਿਲਗਾਮ ਵਿੱਚ ਵਾਪਰੀ ਅੱਤਵਾਦੀ ਘਟਨਾ ਦੇ ਰੋਸ ਵਜੋਂ 26 ਅਪ੍ਰੈਲ ਦਿਨ ਸ਼ਨੀਵਾਰ ਨੂੰ ਸ਼ਹਿਰ ਧਾਰੀਵਾਲ ਪੂਰਨ ਤੌਰ ਤੇ ਸ਼ਾਮ 5 ਵਜੇ ਤੱਕ ਬੰਦ ਰੱਖਿਆ ਜਾਵੇਗਾ, ਜਿਸ ਦੌਰਾਨ ਇਲਾਕੇ ਦੇ ਸਾਰੇ ਵਿੱਦਿਅਕ ਅਦਾਰਿਆਂ ਨੂੰ ਵੀ ਛੁੱਟੀ ਕਰਨ ਦੀ ਅਪੀਲ ਕੀਤੀ। ਇਸ ਮੌਕੇ ਤੇ ਹਿੰਦੂ ਸੰਗਠਨਾਂ ਨੇ ਚੇਤਾਵਨੀ ਦਿੱਤੀ ਕਿ ਜਿਹੜੇ ਮਕਾਨ ਮਾਲਕਾਂ ਜਾਂ ਦੁਕਾਨਦਾਰਾਂ ਨੇ ਮੁਸਲਿਮ ਸਮੁਦਾਇ ਦੇ ਲੋਕਾਂ ਨੂੰ ਮਕਾਨ ਜਾਂ ਦੁਕਾਨਾਂ ਕਿਰਾਏ ਤੇ ਦਿੱਤੇ ਹਨ, ਉਹ 15 ਦਿਨਾਂ ਤੱਕ ਉਹਨਾਂ ਕੋਲੋਂ ਖਾਲੀ ਕਰਵਾ ਲੈਣ, ਨਹੀਂ ਤਾਂ ਉਹਨਾਂ ਦੇ ਘਰਾਂ ਅੱਗੇ ਧਰਨੇ ਦਿੱਤੇ ਜਾਣਗੇ ਅਤੇ ਕੋਈ ਵੀ ਦੁਕਾਨਦਾਰ ਮੁਸਲਿਮ ਸਮੁਦਾਇ ਦੇ ਲੋਕਾਂ ਦੀਆਂ ਰੇਹੜੀਆਂ ਆਪਣੀਆਂ ਦੁਕਾਨਾਂ ਅੱਗੇ ਨਾ ਲਗਾਉਣ ਦੇਣ। ਬੰਦ ਦੌਰਾਨ ਮੈਡੀਕਲ ਸਟੋਰ ਅਤੇ ਦੁੱਧ ਵਾਲੀਆਂ ਡੇਅਰੀਆਂ ਖੁੱਲ੍ਹੀਆਂ ਰਹਿਣਗੀਆਂ। ਮੀਟਿੰਗ ਦੌਰਾਨ ਵਿਸ਼ੇਸ਼ ਤੌਰ ਤੇ ਪਹੁੰਚੇ ਕ੍ਰਿਸਚਨ ਸਮਾਜ ਦੇ ਆਗੂਆਂ ਨੇ ਕਿਹਾ ਕਿ ਉਹ ਹਿੰਦੂ ਸੰਗਠਨਾਂ ਵੱਲੋਂ ਦਿੱਤੀ ਸ਼ਹਿਰ ਬੰਦ ਦੀ ਕਾਲ ਦਾ ਸਮਰਥਨ ਕਰਨਗੇ। ਇਸ ਮੌਕੇ ਤੇ ਨਗਰ ਕੌਂਸਲ ਪ੍ਰਧਾਨ ਸਮੇਤ ਸਮੁੱਚੇ ਕੌਂਸਲਰ, ਵੱਖ-ਵੱਖ ਹਿੰਦੂ ਸੰਗਠਨਾਂ ਦੇ ਆਗੂ ਅਤੇ ਕ੍ਰਿਸਚਨ ਭਾਈਚਾਰਾ ਹਾਜ਼ਰ ਸੀ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਅੱਜ ਸਾਰੇ ਸ਼ਹਿਰ ਦੇ ਹਿੰਦੂ ਸੰਗਠਨ, ਸਾਰੇ ਸ਼ਹਿਰ ਦੀ ਕਮੇਟੀ, ਨਗਰ ਕੌਂਸਲ ਦੇ ਸਾਰੇ ਕੌਂਸਲਰ ਸਾਹਿਬਾਨ ਤੇ ਕੋਈ ਕ੍ਰਿਸਚਨ ਸਮੁਦਾਇ ਦੇ ਵੀ ਲੋਕ ਆਏ ਆ, ਹਿੰਦੂ ਸਮਾਜ ਦੇ ਵੀ ਆਏ ਆ, ਸਾਰੇ ਆਏ ਨੇ। ਜਿਹੜਾ 22 ਅਪ੍ਰੈਲ ਨੂੰ ਜਿਹੜੀ ਪਹਿਲਗਾਮ ਦੇ ਵਿੱਚ ਘਟਨਾ ਹੋਈ ਹੈ, ਹਿੰਦੂ ਸਮਾਜ ਦੇ ਲੋਕਾਂ ਨੂੰ ਚੁਣ ਚੁਣ ਕੇ ਜਿਹੜਾ ਮਾਰਿਆ ਗਿਆ, ਧਰਮ ਪੁੱਛ ਕੇ ਮਾਰਿਆ ਗਿਆ, ਉਹਦੀ ਪੂਰੇ ਦੇਸ਼ ਦੇ ਵਿੱਚ ਰੋਸ ਹੈ। ਅੱਜ ਸਾਡਾ ਧਾਰੀਵਾਲ ਦੇ ਵਿੱਚ ਸਾਰਾ ਸਮਾਜ ਇਕੱਠਾ ਹੋਇਆ ਤੇ ਅਸੀਂ ਇਹ ਫੈਸਲਾ ਕੀਤਾ ਕਿ ਕੱਲ ਸ਼ਨੀਵਾਰ 26 ਤਰੀਕ ਸਵੇਰ ਤੋਂ ਲੈ ਕੇ ਸ਼ਾਮ 5 ਵਜੇ ਤੱਕ ਬਾਜ਼ਾਰ ਬੰਦ ਰਹੇਗਾ। ਸਾਰੇ ਸੰਗਠਨਾਂ ਨੇ ਫੈਸਲਾ ਕੀਤਾ। ਇਹਦੇ ਵਿੱਚ ਮੈਡੀਕਲ ਸਟੋਰ ਤੇ ਡੇਅਰੀਆਂ ਖੁੱਲੀਆਂ ਰਹਿਣਗੀਆਂ, ਸਕੂਲ ਵੀ ਪੂਰਨ ਤੌਰ ਤੇ ਬੰਦ ਰਹਿਣਗੇ। ਦੂਸਰਾ, ਮੈਂ ਇੱਕ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ, ਸਾਰਿਆਂ ਨੇ ਇੱਥੇ ਪਾਸ ਕੀਤਾ, ਜਿੰਨੇ ਵੀ ਲੋਕ ਸਾਰੇ ਸੰਗਠਨ ਬੈਠੇ, ਕਾਉਂਸਲਰ ਸਾਹਿਬਾਨ ਬੈਠੇ, ਪ੍ਰਧਾਨ ਜੀ ਬੈਠੇ, ਸਾਰਿਆਂ ਨੇ ਪਾਸ ਕੀਤਾ ਕਿ ਜਿਨ੍ਹਾਂ ਸਾਡੇ ਭਾਈਚਾਰਾ ਧਾਰੀਵਾਲ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਇਹਨਾਂ ਮੁਸਲਿਮ ਸਮੁਦਾਇ ਦੇ ਲੋਕਾਂ ਨੂੰ ਦੁਕਾਨਾਂ ਦਿੱਤੀਆਂ ਕਿਰਾਏ ਤੇ ਜਾਂ ਰੇਹੜੀਆਂ ਪੈਸੇ ਲੈ ਕੇ ਅੱਗੇ ਦੁਕਾਨ ਤੇ ਲਵਾਈਆਂ, ਅਸੀਂ 10 ਦਿਨ ਦਾ ਉਹਨਾਂ ਨੂੰ ਟਾਈਮ ਦਿੰਦੇ ਆ ਕਿ ਇਹਨਾਂ ਨੂੰ ਜਲਦ ਤੋਂ ਜਲਦ ਦੁਕਾਨ ਤੇ ਜਿਹੜੇ ਮਕਾਨ ਕਿਰਾਏ ਤੇ ਦਿੱਤੇ ਆ, ਜਲਦ ਤੋਂ ਜਲਦ ਖਾਲੀ ਕਰਾਏ ਜਾਣ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਕਿ ਇੱਕ ਨਾਰੀਅਲ ਪਾਣੀ ਵਾਲਾ ਉਹ ਆਪਣੀ ਦੁਕਾਨ ਨਾਰੀਅਲ ਪਾਣੀ ਦੇ ਅੱਡੇ ਤੇ 6 ਲੋਕ ਬੈਠੇ ਨੇ। ਕਿੰਨੀ ਕਮਾਈ ਹੈ ਨਾਰੀਅਲ ਪਾਣੀ ਦੀ, ਤੁਸੀਂ ਮੈਨੂੰ ਦੱਸ ਦਿਓ। ਧਾਰੀਵਾਲ ਦੇ ਵਿੱਚ ਐਡੇ ਐਡੇ ਸ਼ੋਰੂਮ ਨੇ, ਐਡੀ ਐਡੀ ਵੱਡੀਆਂ ਦੁਕਾਨਾਂ ਨੇ, ਉੱਥੇ ਦੋ ਲੋਕ ਬਹਿੰਦੇ ਨੇ, ਸਾਰੀ ਦਿਹਾੜੀ ਵਿਹਲੇ ਬੈਠੇ ਰਹਿੰਦੇ ਨੇ। ਇਹਨਾਂ ਕੋਲ 30-30 ਹਜ਼ਾਰ ਰੁਪਏ ਕਿਰਾਇਆ ਕਿੱਥੋਂ ਆ ਜਾਂਦਾ? ਮੈਂ ਡੀਸੀ ਸਾਹਿਬ ਨੂੰ ਪਹਿਲਾਂ ਵੀ ਕਹਿ ਚੁੱਕਾ, ਐਸਐਸਪੀ ਸਾਹਿਬ ਨੂੰ ਵੀ ਕਹਿ ਚੁੱਕਾ ਕਿ ਇਹਨਾਂ ਦੀ ਜਾਂਚ ਕਰਨੀ ਚਾਹੀਦੀ ਹੈ, ਕਿਉਂਕਿ ਇਹ ਲੋਕ ਕਿਸ ਫੰਡਿੰਗ ਦੇ ਨਾਲ ਇੱਥੇ ਰਹਿ ਰਹੇ ਨੇ, ਇੰਨਾ ਕਿਰਾਇਆ ਕਿੱਥੋਂ ਦੇ ਰਹੇ ਨੇ? ਕਿਉਂਕਿ ਅਸੀਂ ਧਾਰੀਵਾਲ ਦੇ ਵਸਨੀਕ ਆ, ਅਸੀਂ ਧਾਰੀਵਾਲ ਦੇ ਲੋਕਲ ਸ਼ਹਿਰ ਦੇ ਆ, ਸਾਨੂੰ ਪਤਾ ਕਿਹਦਾ ਕਾਰੋਬਾਰ ਕਿੰਨਾ ਹੈ। ਮੈਂ ਸਿੱਧੇ ਤੌਰ ਤੇ ਗੱਲ ਕਹਿਣਾ ਚਾਹੁੰਦਾ ਕਿ ਜਿਹੜਾ ਵੀ, ਚਾਹੇ ਉਹ ਮੇਰਾ ਰਿਸ਼ਤੇਦਾਰ ਵੀ ਹੋਵੇ, ਜੇ ਕਿਸੇ ਨੇ ਦੁਕਾਨ ਕੋਈ ਕਿਰਾਏ ਤੇ ਦਿੱਤੀ ਹੋਵੇਗੀ, ਅਸੀਂ 15 ਦਿਨਾਂ ਬਾਅਦ ਜੇ ਖਾਲੀ ਨਾ ਕਰਾਈ, ਉਹਦੇ ਘਰ ਦੇ ਅੱਗੇ ਬੈਠਾਂਗੇ, ਜਿਹਦੀ ਜ਼ਿੰਮੇਵਾਰੀ ਉਹਦੀ ਆਪਣੀ ਹੋਏਗੀ।
ਸਾਰੇ ਇਕੱਠੇ ਹੋਏ ਆ, ਕੱਲ ਬਾਜ਼ਾਰ ਬੰਦ ਦੀ ਕਾਲ ਦਿੱਤੀ ਆ, ਸਕੂਲ ਬੰਦ ਦੀ ਕਾਲ ਦਿੱਤੀ ਆ, ਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ। ਤੁਸੀਂ ਜਾਣਦੇ ਹੋ ਜੀ, ਸਾਡੇ J&K, Jammu Kashmir ਦੇ ਵਿੱਚ ਪਹਿਲਗਾਮ ਦੇ ਵਿੱਚ ਸਾਡੇ ਹਿੰਦੂਆਂ ਨੂੰ ਧਰਮ ਪੁੱਛ ਕੇ ਮਾਰਿਆ ਗਿਆ। ਅਸੀਂ ਇਸ ਰੋਸ ਦੇ ਵਜੋਂ ਕੱਲ ਧਾਰੀਵਾਲ ਸ਼ਹਿਰ ਪੂਰਨ ਬੰਦ ਹੋਏਗਾ। ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਨਾ ਵੀ ਤੁਸੀਂ ਸਾਡੇ ਹਿੰਦੂਆਂ ਦਾ ਦੇਖੋ, ਤੁਸੀਂ ਹਿੰਦੂ, ਸਿੱਖ, ਈਸਾਈ ਸਾਰੇ ਇਕੱਠੇ ਹੋ ਕੇ ਅਸੀਂ ਧਾਰੀਵਾਲ ਸ਼ਹਿਰ ਹੀ ਬੰਦ ਕਰ ਰਹੇ ਹਾਂ ਰੋਸ ਵਜੋਂ। ਤੇ ਨਾਲੇ ਸਰਕਾਰ ਦੇ ਅੱਗੇ ਮੈਂ ਅਪੀਲ ਕਰਨਾ ਵੀ ਜਿਹੜੇ ਇਹ ਅੱਤਵਾਦੀਆਂ ਨੇ, ਪਾਕਿਸਤਾਨੀਆਂ ਨੇ ਇਹ ਜਿਹੜੀ ਘਿਨਾਉਣੀ ਹਰਕਤ ਕੀਤੀ ਆ, ਇਹਨਾਂ ਨੂੰ ਉਹੋ ਜਿਹੀ ਸਜ਼ਾ ਮਿਲਣੀ ਚਾਹੀਦੀ ਆ ਜਿਹੜਾ ਕਿ ਤਰਾਸ ਤਰਾਸ ਕਰਕੇ ਕੱਲ ਨੂੰ ਕੋਈ ਇਹੋ ਜਿਹਾ ਹੋਰ ਕਦਮ ਨਾ ਕੋਈ ਚੁੱਕ ਸਕੇ। ਇਸ ਰੋਸ ਵਜੋਂ ਅਸੀਂ ਸਾਰੇ ਸ਼ਹਿਰ ਵਾਸੀ ਅੱਜ ਇਕੱਠੇ ਹੋਏ ਆ। ਅਸੀਂ ਸਾਰਿਆਂ ਨੇ ਸਲਾਹ ਕੀਤੀ ਆਪਸ ਵਿੱਚ ਵੀ ਦੇਖੋ, ਸ਼ਹਿਰ ਸਕੂਲ ਵਾਲਿਆਂ ਨੇ ਵੀ ਕਿਹਾ ਸੀ ਸਕੂਲ ਬੰਦ ਰੱਖਾਂਗੇ, ਦੁਕਾਨਾਂ ਵੀ ਬੰਦ ਹੋਣਗੀਆਂ, ਸਿਰਫ ਡੇਅਰੀ ਵਾਲੇ ਤੇ ਮੈਡੀਕਲ ਸ਼ਾਪ ਕੰਮ ਚਲਾ ਸਕਦੇ ਨੇ। ਤੇ ਮੈਂ ਇਹ ਅਪੀਲ ਕਰਨਾ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਮੈਂ ਬੱਬਾ ਗਿੱਲ, ਕ੍ਰਿਸਚਨ ਵੈਲਫੇਅਰ ਫੰਡ ਦਾ ਪੰਜਾਬ ਦਾ ਯੂਥ ਪ੍ਰੈਜ਼ੀਡੈਂਟ ਆ। ਜਿਵੇਂ ਕਿ ਸਾਡੇ ਜੰਮੂ ਕਸ਼ਮੀਰ ਦੇ ਵਿੱਚ ਜੋ ਕਿ ਆਤੰਕਵਾਦੀਆਂ ਵੱਲੋਂ ਹਮਲਾ ਕੀਤਾ ਗਿਆ, ਜਿਹਦੇ ਵਿੱਚ ਹਿੰਦੂ ਸਮਾਜ ਦੇ ਲੋਕਾਂ ਦੀ ਹੱਤਿਆ ਕੀਤੀ ਗਈ ਔਰ ਜਿਸ ਦੇ ਵਿੱਚ ਕ੍ਰਿਸਚਨ ਭਾਈਚਾਰੇ ਦੀ ਉੱਥੇ ਹੱਤਿਆ ਕੀਤੀ ਗਈ। ਅਸੀਂ ਇਸ ਦੁੱਖ ਦੀ ਘੜੀ ਦੇ ਵਿੱਚ ਆਪਣੇ ਧਾਰੀਵਾਲ ਨਿਵਾਸੀਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਜਿਵੇਂ ਕਿ ਕੱਲ ਦੀ ਕਾਲ ਦਿੱਤੀ ਗਈ ਆ ਬੰਦ ਦੀ, ਅਸੀਂ ਸੰਪੂਰਨ ਤੌਰ ਤੇ ਇਹਨਾਂ ਦਾ ਸਮਰਥਨ ਕਰਦੇ ਆ ਔਰ ਬੰਦ ਦੇ ਨਾਲ ਕੱਲ ਪੂਰਾ ਸ਼ਹਿਰ ਬੰਦ ਕਰਾਵਾਂਗੇ ਜੀ।
ਜੈ ਸ਼੍ਰੀ ਰਾਮ। ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਕਿ ਪਹਿਲਗਾਮ ਦੇ ਵਿੱਚ ਆਤੰਕਵਾਦੀਆਂ ਦੁਆਰਾ ਧਰਮ ਪੁੱਛ ਕੇ ਸਾਡੇ ਹਿੰਦੂ ਸਮੁਦਾਇ ਦੇ ਲੋਕਾਂ ਦਾ ਜਿਹੜਾ ਉੱਥੇ ਕਤਲ ਕੀਤਾ ਗਿਆ, ਉਹਦੇ ਰੋਸ ਸਰੂਪ ਪੂਰੇ ਭਾਰਤ ਵਿੱਚ ਹੀ ਹੜਤਾਲ ਦੀ ਕਾਲ ਦਿੱਤੀ ਗਈ। ਉਸ ਕੜੀ ਦੇ ਅੰਤਰਗਤ ਹੀ ਅੱਜ ਧਾਰੀਵਾਲ ਦੇ ਵਿੱਚ ਸਮੂਹ ਹਿੰਦੂ ਸੰਗਠਨ ਨੇ ਜਿਹੜੇ, ਉਹਨਾਂ ਨੇ ਰਘੁਨਾਥ ਮੰਦਿਰ ਦੇ ਵਿੱਚ ਬੈਠ ਕੇ ਇੱਕ ਫੈਸਲਾ ਲਿਆ ਕਿ ਕੱਲ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ ਧਾਰੀਵਾਲ ਨੂੰ ਵੀ ਪੂਰੇ ਰੂਪ ਦੇ ਵਿੱਚ ਬੰਦ ਕੀਤਾ ਜਾਵੇ, ਜਿਹਦੇ ਵਿੱਚ ਕੱਲੀਆਂ ਕੈਮਿਸਟ ਦੀਆਂ ਦੁਕਾਨਾਂ ਤੇ ਦੁੱਧ ਡੇਅਰੀ ਦੀਆਂ ਜਿਹੜੀਆਂ ਦੁਕਾਨਾਂ ਉਹ ਖੁੱਲੀਆਂ ਰਹਿਣਗੀਆਂ। ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਨਾ ਕਿ ਇਸ ਬੰਦ ਦੇ ਵਿੱਚ ਆਪਣਾ ਸਹਿਯੋਗ ਦਿਓ ਤਾਂ ਜੋ ਦਿਵੰਗਤ ਜਿਹੜੀਆਂ ਆਤਮਾਵਾਂ ਨੇ ਉਹਨਾਂ ਨੂੰ ਅਸੀਂ ਸ਼ਰਧਾਂਜਲੀ ਦੇ ਸਕੀਏ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਮੈਂ ਗੌਰਵ ਸ਼ਰਮਾ, ਬਜਰੰਗ ਦਲ ਹਿੰਦੁਸਤਾਨ ਤੋਂ ਜ਼ਿਲ੍ਹਾ ਪ੍ਰਧਾਨ। ਆਪਾਂ ਅੱਜ ਰਘੁਨਾਥ ਮੰਦਰ ਜੋ ਵੀ ਮੀਟਿੰਗ ਕੀਤੀ ਹੈ, ਸਾਰੇ ਹਿੰਦੂ ਸੰਗਠਨ ਨੇ ਰਲ ਕੇ ਮੀਟਿੰਗ ਕੀਤੀ ਹੈਗੀ ਹੈ ਕਿ ਜੋ ਪਹਿਲਗਾਮ ਵਿੱਚ ਜੋ ਵਾਰਦਾਤ ਹੋਈ ਹੈ, ਸਭ ਨੂੰ ਪਤਾ ਹੈ ਕੀ ਹੋਇਆ ਹੈ, ਜੋ ਹਿੰਦੂਆਂ ਤੇ ਅਤਿਆਚਾਰ ਹੋਇਆ ਗਿਆ ਹੈ, ਉਸ ਵਿਸ਼ੇ ਤੇ ਆਪਾਂ ਕੱਲ ਧਾਰੀਵਾਲ ਬਾਜ਼ਾਰ ਬੰਦ ਦੀ ਕਾਲ ਰੱਖੀ ਹੈਗੀ ਹੈ। ਸਵੇਰੇ 7 ਤੋਂ 5 ਵਜੇ ਬਾਜ਼ਾਰ ਬੰਦ ਕੀਤਾ ਜਾਏਗਾ, ਜਿਸ ਵਿੱਚ ਡੈਰੀਆਂ ਤੇ ਸਿਰਫ ਮੈਡੀਕਲ ਸਟੋਰ ਖੋਲ੍ਹੇ ਜਾਣਗੇ। ਜੈ ਸ਼੍ਰੀ ਰਾਮ।
ਮੈਂ ਧਾਰੀਵਾਲ ਦਾ ਰਹਿਣ ਵਾਲਾ ਦੀਪ ਸ਼ਰਮਾ ਜੀ, ਤੇ ਮੈਂ ਅੱਜ ਜੋ ਸਾਡੀ ਹਿੰਦੂ ਸੰਗਠਨਾਂ ਦੀ, ਸਾਰੇ ਹਿੰਦੂ ਸੰਗਠਨਾਂ ਦੀ ਜਿਹੜੀ ਮੀਟਿੰਗ ਹੋਈ ਆ, ਅਸੀਂ ਸਾਰੇ ਭਰਾ ਤੇ ਸਾਰੇ ਸ਼ਹਿਰ ਵਾਸੀ ਰਲ ਕੇ ਆਪਣੇ ਸਾਰੇ ਹਿੰਦੂ ਸੰਗਠਨਾਂ ਦਾ ਸਾਥ ਦੇ ਰਹੇ ਆ, ਕਿਉਂਕਿ ਜੋ ਵੀ ਹੋਇਆ ਸਾਡੇ ਹਿੰਦੂ ਪਰਿਵਾਰਾਂ ਦੇ ਨਾਲ ਉੱਥੇ, ਉਹ ਬਹੁਤ ਨਿੰਦਣਯੋਗ ਆ ਤੇ ਡਟ ਕੇ ਇਸ ਚੀਜ਼ ਦਾ ਵਿਰੋਧ ਕੀਤਾ ਜਾਏਗਾ। ਹਿੰਦੂਆਂ ਦੇ ਨਾਲ ਕਿਸੇ ਤਰ੍ਹਾਂ ਦਾ ਵੀ ਅਤਿਆਚਾਰ ਆ, ਉਹ ਬਰਦਾਸ਼ਤ ਨਹੀਂ ਕੀਤਾ ਜਾਏਗਾ। ਕੱਲ ਪੂਰਨ ਤੌਰ ਤੇ ਧਾਰੀਵਾਲ ਸ਼ਹਿਰ ਬੰਦ ਰਹੇਗਾ। ਸਾਰਿਆਂ ਨੂੰ ਅਪੀਲ ਹੈ ਹੱਥ ਜੋੜ ਕੇ ਕਿ ਸਾਡਾ ਸਾਥ ਦਿਓ।